ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਮਸਾਲਿਆਂ ਵਿੱਚੋਂ ਜਿਹਦਾ ਆਪਾਂ ਤੜਕਾ ਵੀ ਲਾਉਂਦੇ ਹਾਂ, ਸਾਰਾ ਸਿਆਲ ਆ ਜਿਹੜਾ ਆਪਣਾ ਹਰੇਕ ਸਬਜ਼ੀ ਦੇ ਵਿੱਚ ਵਰਤੇ ਜਾਣ ਵਾਲਾ ਲਸਣ। ਕਿਸਾਨ ਭਰਾਵੋ, ਅੱਜ ਆਪਾਂ ਉਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਸਿਆਲ ਰੁੱਤ ਦੇ ਵਿੱਚ ਜੇ ਆਪਾਂ ਫਸਲ ਦੀ ਗੱਲ ਕਰੀਏ ਤਾਂ ਹੋਏਗਾ ਜੀ ਲਸਣ। ਕਿਸਾਨ ਭਰਾਵੋ, ਜੇ ਤਾਂ ਇਹਦਾ ਰੇਟ ਆ ਜੇ ਤਾਂ ਇੱਕ ਏਕੜ ਦੇ ਵਿੱਚੋਂ ਆਪਾਂ ਨੂੰ ਬਹੁਤ ਹੀ ਸੋਹਣੀ ਆ ਜਿਹੜਾ ਆਪਾਂ ਨੂੰ ਆਮਦਨ ਦੇ ਜਾਂਦਾ ਹੈਗਾ। ਯਾਨੀ ਘੱਟ ਤੋਂ ਘੱਟ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਸੀਜ਼ਨ ਦੇ ਵਿੱਚ 50 ਤੋਂ ਲੈ ਕੇ 70 ਜਾਂ 100 ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਜਿਹੜਾ ਵਿਕਣ ਵਾਲਾ ਲਸਣ ਦੇ ਬਾਰੇ ਗੱਲ ਕਰਦੇ ਹਾਂ ਜੀ ਅੱਜ। ਕਿਸਾਨ ਵੀਰੋ, ਜੇ ਆਪਾਂ ਇਹਦੇ ਵਿੱਚ ਸਮੱਸਿਆ ਸਭ ਤੋਂ ਵੱਧ ਆਉਂਦੀ ਹੈ ਜੀ ਆਪਾਂ ਨੂੰ ਕੱਖਾਂ ਦੀ, ਜਿਹਨੂੰ ਆਪਾਂ ਨਦੀਨ ਬੋਲਦੇ ਆਂਗੇ। ਉਹਦੇ ਵਾਸਤੇ ਕਿਸਾਨ ਭਰਾਵੋ ਆਪਾਂ ਨੇ ਇੱਕ ਜਿਹੜੀ ਅਡਾਮਾ ਕੰਪਨੀ ਦੀ ਡੈਕਲ ਹੈ, ਉਸ ਦਵਾਈ ਦੀ ਜਿਹੜੀ ਵਰਤੋਂ ਕੀਤੀ ਹੈ। ਤੁਸੀਂ ਵੇਖ ਸਕਦੇ ਹੋ ਵੀ ਜਮੀ ਜਿਵੇਂ ਆਪਾਂ ਰਾਉਂਡ ਅਪ ਛਿੜਕੀ ਹੁੰਦੀ ਹੈ, ਉਸ ਹਿਸਾਬ ਦੇ ਨਾਲ ਜਿਹੜਾ ਇਹਨੇ ਕੱਖਾਂ ਦੀ ਸਾਰਿਆਂ ਦੀ ਫੂਸ ਬਣਾਤਾ। ਸਭ ਤੋਂ ਜੇ ਆਪਾਂ ਵਧੀਆ ਗੱਲ ਮੰਨੀਏ ਤਾਂ ਉਹ ਤਾਂ ਹੈਗੀ ਜੀ ਆਪਣੀ ਗੜਾਈ। ਗੜਾਈ ਦੇ ਵਰਗੀ ਤਾਂ ਕੋਈ ਰੀਸ ਨਹੀਂ ਹੈਗੀ, ਉਹਦੇ ਨਾਲ ਆਪਾਂ ਜਿਹੜਾ ਨਦੀਨਾਂ ਨੂੰ ਬਾਹਰ ਕੱਢਿਆ ਜਾ ਸਕਦਾ ਹੈਗਾ। ਪਰ ਜਿਹੜੇ ਕਿਸਾਨ ਵੀਰਾਂ ਦੇ ਵਿੱਘਾ ਜਾਂ 2 ਵਿੱਘੇ ਜਾਂ ਅੱਧ ਵਿੱਘਾ ਲਸਣ ਦੀ ਕਾਸ਼ਤ ਕੀਤੀ ਹੋਈ ਹੈ ਜਾਂ ਜ਼ਿਆਦਾ ਹੈ, ਉਹਨਾਂ ਨੂੰ ਜਿਹੜੀ ਗਡਾਈ ਕਰਨੀ ਜਿਵੇਂ ਬਹੁਤ ਜ਼ਿਆਦਾ ਕੱਖ ਹੋ ਜਾਂਦੇ ਨੇ, ਔਖੀ ਹੋ ਜਾਂਦੀ ਹੈ। ਇਸ ਕਰਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਕਿਹੜੀ ਦਵਾਈ ਦੀ ਵਰਤੋਂ ਕੀਤੀ ਹੈ। ਉਹ ਦਵਾਈ ਵਿੱਚ ਦੋ ਟੈਕਨੀਕਲ ਨੇ ਜੀ। ਕਿਸਾਨ ਭਰਾਵੋ, ਆਹ ਜਿਹੜੀ ਆਪਾਂ ਨੇ ਦਵਾਈ ਦੀ ਹੈ ਜਿਹੜੀ ਵਰਤੋਂ ਕੀਤੀ ਹੈ, ਇਹਦੇ ਵਿੱਚ ਦੋ ਟੈਕਨੀਕਲ ਨੇਗੇ ਤੇ ਥੋੜ੍ਹਾ ਜਿਹਾ ਜਿਵੇਂ ਆਪਾਂ ਕਹਿ ਦਈਏ ਲਸਣ ਨੂੰ ਥੋੜ੍ਹਾ ਜਿਹਾ ਹਫ਼ਤਾ ਕੁ ਜਦ ਆਪਾਂ ਸਪਰੇਅ ਕਰਦੇ ਹਾਂ, ਇਹ ਲਸਣ ਨੂੰ ਖੜਾ ਦਿੰਦੀ ਹੈਗੀ ਤੇ ਉਦੋਂ ਬਾਅਦ ਦੇ ਵਿੱਚ ਜਿਹੜੀ ਉਹ ਲਸਣ ਦੀ ਜਿਹੜੀ ਗਰੋਥ ਹੈਗੀ ਉਹ ਬਹੁਤ ਸੋਹਣੀ ਹੋ ਜਾਂਦੀ ਹੈਗੀ। ਤੁਸੀਂ ਵੇਖ ਸਕਦੇ ਹੋ ਵੀ ਤਕਰੀਬਨ ਸਾਰੇ ਹੀ ਜਿੰਨੇ ਵੀ ਮੇਰੇ ਲਸਣ ਦੇ ਵਿੱਚ ਕੱਖ ਤੇ ਗੇ, ਚਾਹੇ ਚੌੜੀ ਪੱਤੀ ਵਾਲੇ ਹੋਣ, ਚਾਹੇ ਸੰਘਣੀ ਪੱਤੀ ਵਾਲੇ ਨੇ। ਸੰਘਣੀ ਪੱਤੀਆਂ ਦੇ ਵਿੱਚ ਕਿਸਾਨ ਵੀਰੋ ਜਿਵੇਂ ਵਿਗੜ ਆ ਜਾਂਦੀ ਹੈਗੀ, ਚੌੜੀ ਪੱਤੀ ਦੇ ਵਿੱਚ ਜਿਵੇਂ ਖੰਡੀ ਆ ਗਈ ਜਾਂ ਗਧੇ ਕੰਨਾ ਆ ਗਿਆ, ਇਸ ਤਰ੍ਹਾਂ ਦੇ ਜਿਹੜੇ ਕੱਖ ਨੇ ਉਹ ਸ਼ਾਮਲ ਹੁੰਦੇ ਨੇ। ਤੇ ਦੂਜੀ ਉੱਤਰ ਕੇ ਕਿਸਾਨ ਵੀਰੋ, ਇੱਕ ਆਪਾਂ ਨੇ ਇੱਕ ਹਫ਼ਤੇ ਮਗਰੋਂ ਇਹਦੇ ਉੱਤੇ ਜਿਹੜੀ ਉੱਲੀ ਵਾਲੀ ਸਪਰੇਅ ਹੈ ਉਹ ਕਰਨੀ ਹੀ ਕਰਨੀ ਹੈਗੀ, ਕਿਉਂਕਿ ਜੀਰੀ ਦੇ ਵਿੱਚ ਜਿਹੜੀਆਂ ਆਪਣੀਆਂ ਉੱਲੀ ਨਾਸ਼ਕ ਦਵਾਈਆਂ ਨੇ ਉਹ ਬਚਤ ਹਰੇਕ ਦੇ ਘਰੇ ਪਈਆਂ ਨੇਗੀਆਂ, ਚਾਹੇ ਐਮੀ ਸਟਾਰ ਹੋਵੇ, ਚਾਹੇ ਅਵਤਾਰ ਆਹ ਪਾਊਡਰ ਹੋਵੇ, ਚਾਹੇ ਫੋਲੀ ਕੇਅਰ ਹੋਵੇ, ਚਾਹੇ ਜਾਂ ਕਸਟੋਡੀਆ ਹੋਵੇ। ਇੱਕ ਸਪਰੇਅ ਆ ਜਿਹੜੀ ਹਫ਼ਤੇ ਮਗਰੋਂ ਆਪਾਂ ਨੇ ਉਹਦੀ ਕਰਨੀ ਕਰਨੀ ਹੈਗੀ, ਕਿਉਂਕਿ ਜਦੋਂ ਲਸਣ ਦੀ ਗਰੋਥ ਵਧੀਆ ਹੋਊਗੀ ਤਾਂ ਉਹਦੇ ਥੱਲੇ ਜਿਹੜੀ ਗੰਢੀ ਹੈਗੀ ਉਹ ਵੀ ਬਹੁਤ ਸੋਹਣੀ ਹੋਊਗੀ। ਕਈ ਕਿਸਾਨ ਵੀਰਾਂ ਦੇ ਜਿਵੇਂ ਆਹ ਪੱਤੇ ਜਿਵੇਂ ਤੁਸੀਂ ਵੇਖ ਰਹੇ ਹੋਗੇ ਬਿਲਕੁਲ ਆਪਣੇ ਲਸਣ ਦੇ ਹਰੇ ਨੇ, ਕਈ ਨਾ ਟੂਸਾ ਜਿਹੜਾ ਇੱਥੋਂ ਆਹ ਨੋਕ ਹੈ ਜਿਹੜੀ ਉਹ ਸੁੱਕਣੀ ਸਟਾਰਟ ਹੋ ਜਾਂਦੀ ਹੈ ਕਿਸਾਨ ਵੀਰੋ। ਉਹ ਜਾਂ ਤਾਂ ਇੱਕ ਜ਼ਿਆਦਾ ਜਿਵੇਂ ਠੰਡ ਪੈਂਦੀ ਉਹਦੇ ਕਰਕੇ ਵੀ ਹੋ ਸਕਦੀ ਹੈਗੀ, ਜਾਂ ਇਹਦੇ ਵਿੱਚ ਨਾ ਥ੍ਰਿਪਸ ਦਾ ਅਟੈਕ ਆ ਜਾਂਦਾ ਪੱਤੀਆਂ ਦੇ ਵਿੱਚ ਇੱਥੇ, ਤੇ ਆਪਾਂ ਨੂੰ ਜਿਹੜੀ ਨਿਗਾਹ ਨਾਲ ਨਜ਼ਰ ਨਹੀਂ ਆਉਂਦੀ ਕਿ ਬਿਲਕੁਲ ਬਰੀਕ ਬਰੀਕ ਤਰ੍ਹਾਂ ਦੇ ਜਿਹੜੇ ਥ੍ਰਿਪਸ ਹੈ ਜਾਨਵਰ ਹੁੰਦੇ ਨੇ ਇਹਦੇ ਵਿੱਚ, ਇਹਦਾ ਰਸ ਜਿਹੜਾ ਚੂਸੀ ਜਾਂਦੇ ਨੇ। ਉਹਦੇ ਵਾਸਤੇ ਜਾਂ ਤਾਂ ਆਪਾਂ ਜੰਪ ਦਵਾਈ ਉਹਦਾ ਪ੍ਰਯੋਗ ਕਰ ਸਕਦੇ ਆਂਗੇ, ਜਾਂ ਫਿਰ ਆਪਾਂ ਡੈਲੀਗੇਟ ਦਾ ਵੀ ਆਪਾਂ ਪ੍ਰਯੋਗ ਹੈ ਜਿਹੜਾ ਲਸਣ ਦੇ ਵਿੱਚ ਕਰ ਸਕਦੇ ਹਾਂ। ਉਹ ਤੁਸੀਂ ਆਪਦੇ ਹਿਸਾਬ ਦੇ ਮੁਤਲਕ ਉਹਦੀ ਡੋਜ਼ ਲੈਣੀ ਹੈਗੀ। ਜੇ ਵਿੱਘੇ ਦੇ ਹਿਸਾਬ ਨਾਲ ਹੈ ਤੁਸੀਂ ਆਪਦੇ ਹਿਸਾਬ ਨਾਲ ਲੈ ਲਿਓ, ਜੇ ਤੁਹਾਡੀ ਕਿਆਰੀ ਇੱਕ ਨੱਦੇ ਤਾਂ ਉਹਦੇ ਨਾਲ ਵੱਧ ਡੋਜ਼ ਦਾ ਇਸਤੇਮਾਲ ਬਿਲਕੁਲ ਨਹੀਂ ਕਰਨਾ ਹੈਗਾ, ਕਿਉਂਕਿ ਜ਼ਿਆਦਾ ਡੋਜ਼ ਨਾਲ ਜਿਹੜਾ ਆਪਾਂ ਲਸਣ ਨੂੰ ਵਧਾਉਂਦੇ ਵਧਾਉਂਦੇ ਉਹਦੀ ਗਰੋਥ ਵਿੱਚ ਵਾਧਾ ਰੁਕਾ ਲੈਂਦੇ ਹੈਗੇ। ਤੇ ਅਗਲੀ ਗੱਲ ਹੈਗੀ ਹੈ ਕਿਸਾਨ ਭਰਾਵੋ, ਇਹਦੇ ਵਿੱਚ ਜਿਹੜੇ ਕਿਸਾਨ ਵੀਰਾਂ ਦਾ ਲਸਣ ਲਾਇਆ ਹੈ ਇਹਦੇ ਵਿੱਚ ਥੋੜ੍ਹਾ ਘਣਾ ਜਿਹੜਾ ਜਿਸਮ ਘੱਟੋ ਘੱਟ ਵਿੱਘੇ ਦੇ ਹਿਸਾਬ ਨਾਲ ਜੇ ਲਾਈਏ ਤਾਂ ਇੱਕ ਬੋਰੀ ਦੇ ਹਿਸਾਬ ਨਾਲ ਤੁਸੀਂ ਬਾਕੀ ਐਡਜਸਟ ਕਰ ਲਿਓ ਕਿੰਨਾ ਕੁ ਤੁਹਾਡਾ ਥਾਂ ਹੈਗਾ, ਤੇ ਉਹ ਜੋ ਲਾਜ਼ਮੀ ਪਾਉਣਾ ਹੈ। ਤੇ ਇੱਕ ਮੈਗਨੀਸ਼ੀਅਮ ਸਲਫੇਟ ਉਹਦੀ ਵਰਤੋਂ ਵੀ ਆਪਾਂ ਨੇ ਇਹਦੇ ਵਿੱਚ ਜਿਹੜੀ ਲਸਣ ਦੇ ਵਿੱਚ ਲਾਜ਼ਮੀ ਕਰਨੀ ਹੈ। ਤੇ ਯੂਰੀਏ ਦੀ ਜੇ ਡੋਜ਼ ਦੀ ਗੱਲ ਕਰੀਏ ਤਾਂ ਆਪਾਂ ਇਹਦੇ ਵਿੱਚ 15 ਦਿਨਾਂ ਬਾਅਦੋਂ ਯੂਰੀਏ ਦੀ ਜਿਹੜੀ ਡੋਜ਼ ਹੈ ਉਹ ਵਰਤਣੀ ਹੈਗੀ। ਤੇ ਜਦੋਂ ਤੁਹਾਡਾ ਲਸਣ 60 ਤੋਂ ਜਾਂ 70 ਦਿਨਾਂ ਦਾ ਹੋ ਗਿਆ ਤਾਂ ਉਦੋਂ ਬਾਅਦ ਦੇ ਵਿੱਚ ਆਪਾਂ ਨੇ ਜਿਹੜੀ ਯੂਰੀਏ ਦੀ ਡੋਜ਼ ਹੈ ਜਿਹੜੀ ਉਹ ਬਿਲਕੁਲ ਹੀ ਬੰਦ ਕਰ ਦੇਣੀ ਆ। ਹਾਂ, ਤੁਸੀਂ NPK ਜਿਵੇਂ 19 19 ਹੈ, 052 34 ਹੈ, ਜਿਵੇਂ ਪੋਟਾਸ ਹੈਗਾ, ਤੇ ਉਹਦੀ ਵਰਤੋਂ ਹੈ ਜਿਹੜੀ ਆਪਾਂ ਕਰ ਸਕਦੇ ਆਂਗੇ। ਕਿਸਾਨ ਵੀਰੋ, ਕਈ ਵੀਰ ਨਾ ਜਦ ਗੰਢੀ ਬਣਦੀ ਆ ਉਦੋਂ ਵੀ ਯੂਰੀਏ ਦੀ ਵਰਤੋਂ ਕਰੀ ਜਾਂਦੇ ਨੇ। ਉਹ ਸ਼ਿਕਾਇਤ ਇਹ ਹੁੰਦੀ ਹੈ ਵੀ ਯਾਰ ਗੰਢੀ ਬਣਦੀ ਆ, ਗੰਢੀ ਵਿੱਚ ਨਾ ਗੰਢੀ ਫੇਰ ਬਣ ਜਾਂਦੀ ਆ ਨਿੱਕੀ ਜੀ, ਤੇ ਵਿੱਚ ਪੀਚੀਆਂ ਜੀਆਂ ਜਿਹੜੀਆਂ ਬਣੀ ਜਾਂਦੀਆਂ ਨੇਗੀਆਂ। ਉਹ ਇਹੀ ਕਾਰਨ ਹੈ ਵੀ ਜਿਹੜਾ ਆਪਾਂ ਲੇਟ ਹੈ ਯੂਰੀਆ ਲਸਣ ਦੇ ਵਿੱਚ ਪਾਈ ਜਾਂਦੇ ਹੈਗੇ ਤੇ ਉਹਨੂੰ ਤਾਕਤ ਮਿਲੀ ਜਾਂਦੀ ਹੈ, ਉਹ ਤੋਂ ਸਾਈਡ ਤੋਂ ਜਿਹੜੀ ਗੰਢੀ ਉਹ ਕੱਢੀ ਜਾਂਦਾ ਹੈਗਾ। ਜੇ ਤੁਸੀਂ 60 ਤੋਂ ਲੈ ਕੇ 70 ਦਿਨਾਂ ਦੇ ਵਿੱਚ ਵਿੱਚ ਜਿਹੜਾ ਲਸਣ ਦਾ ਯੂਰੀਆ ਉਹ ਤੋਂ ਬਾਅਦ ਨਹੀਂ ਪਾਵੋਗੇ ਤਾਂ ਤੁਹਾਡੀਆਂ ਜਿਹੜੀਆਂ ਕਲੀਆਂ ਨੇ ਬਹੁਤ ਸੋਹਣੀਆਂ ਆਪਣੀਆਂ ਬਣਨਗੀਆਂ। ਇਹ ਜਿਹੜੀਆਂ ਜਾਣਕਾਰੀਆਂ ਨੇ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਰਹੇ ਹਾਂ ਜੀ ਇਹ।
ਤੇ ਅਗਲੀ ਗੱਲ ਆ ਗਈ ਪਾਣੀ ਦੀ ਮੈਨੇਜਮੈਂਟ। ਪਾਣੀ ਵੀ ਕਿਸਾਨ ਭਰਾਵੋ ਇਹਨੂੰ ਨਾ ਮਾਤਰ ਹੀ ਦੇਣੇ ਨੇਗੇ। ਜਾਣੀ ਹੁਣ ਤਾਂ ਦੇਖੋ ਸਿਆਲ ਦੇ ਵਿੱਚ ਤਾਂ ਮੈਨੂੰ ਲੱਗਦਾ ਇੱਕ ਪਾਣੀ ਲੱਗ ਗਿਆ ਜਾਂ ਦੋ ਲੱਗ ਗਏ, ਉਸ ਤੋਂ ਬਾਅਦ ਹੁਣ ਆਪਣੀ ਤੇਲ ਪੈਣ ਲੱਗ ਜੂ ਜਾਂ ਧੁੰਦ ਪੈਣ ਲੱਗ ਜੂਗੀ, ਉਹਦੇ ਕਰਕੇ ਆਪਣੀ ਸਲਾਬ ਰਹੂਗੀ। ਜਿੰਨਾ ਦੇ ਇਹ 'ਚ ਸੁੱਕ ਰਹੂਗੀ ਹੇਠਾਂ ਜੜ੍ਹ ਦੇ ਵਿੱਚ, ਜਿੰਨੀ ਜ਼ਿਆਦਾ ਸਲਾਬ ਰੱਖੋਗੇ ਉਨੀ ਇਹਨੂੰ ਬਿਮਾਰੀਆਂ ਦਾ ਅਟੈਕ ਹੈ ਜਿਹੜਾ ਫੰਗਸ ਹੈ ਉਹ ਜ਼ਿਆਦਾ ਆਊਗਾ, ਤੇ ਜਿੰਨਾ ਇਹ ਬੱਤ ਰਹੂਗਾ ਉਨੀ ਇਹਨੂੰ ਬਿਮਾਰੀਆਂ ਦਾ ਅਟੈਕ ਘੱਟ ਆਊਗਾ ਤੇ ਲਸਣ ਦੀ ਗਰੋਥ ਵੀ ਵਧੀਆ ਹੁੰਦੀ ਰਹੂਗੀ। ਜੇ ਆਪਾਂ ਪਾਣੀ ਦੀ ਗੱਲ ਕਰੀਏ ਵੀ ਪਾਣੀ ਆਪਾਂ ਨੇ ਕਦੋਂ ਲਾਉਣਾ ਕਿਸਾਨ ਭਰਾਵੋ, ਜਦੋਂ ਹੁਣ ਵੈਸੇ ਮੇਰਾ ਲਸਣ ਤਾਂ ਗਿੱਲਾ ਹੈਗਾ, ਇਸ ਤਰ੍ਹਾਂ ਆਪਾਂ ਇਹਦੀ ਜੜ੍ਹ ਕੋਲੋਂ ਮਿੱਟੀ ਪੱਟ ਲੈਣੀ ਹੈਗੀ। ਮਿੱਟੀ ਪੱਟ ਕੇ ਜੇ ਉਹਦਾ ਇਸ ਤਰ੍ਹਾਂ ਲੱਡੂ ਵੱਟਿਆ ਜਾਂਦਾ ਹੈਗਾ ਮਿੱਟੀ ਦਾ, ਜਿਵੇਂ ਹੁਣ ਆਹ ਹੈ ਇਹਦਾ ਲੱਡੂ ਵੱਟਿਆ ਗਿਆ ਇਸ ਤਰ੍ਹਾਂ, ਤਾਂ ਇਹ ਸਮਝ ਲਓ ਵੀ ਇਹਨੂੰ ਜਿਹੜੀ ਗਿੱਲ ਹੈ ਪ੍ਰੋਪਰ ਹੇਠੋਂ ਇਹ ਨਮੀ ਲੈ ਰਿਹਾ ਹੈਗਾ। ਤੇ ਜੇ ਤੁਹਾਡਾ ਲੱਡੂ ਇਸ ਤਰ੍ਹਾਂ ਜਿਵੇਂ ਮਿੱਟੀ ਦਾ ਆਪਾਂ ਲੱਡੂ ਵੱਟ ਲਿਆ ਤੇ ਇਸ ਤਰ੍ਹਾਂ ਜੇ ਲੱਡੂ ਖਿੰਡਦਾ ਹੈਗਾ, ਮਿੱਟੀ ਖਿੰਡ ਜਾਂਦੀ ਹੈਗੀ, ਤਾਂ ਇਹ ਸਮਝ ਲਓ ਵੀ ਲਸਣ ਨੂੰ ਜਿਹੜੀ ਪਾਣੀ ਦੀ ਆਪਣੀ ਜ਼ਰੂਰਤ ਹੈਗੀ ਹੈ। ਜਿੰਨਾ ਚਿਰ ਤੁਹਾਡੀ ਮਿੱਟੀ ਦਾ ਇਸ ਤਰ੍ਹਾਂ ਲੱਡੂ ਬਣਿਆ ਰਹਿੰਦਾ ਹੈਗਾ ਇਸ ਤਰ੍ਹਾਂ, ਤਾਂ ਓਨਾ ਚਿਰ ਆਪਾਂ ਜਿਹੜਾ ਲਸਣ ਨੂੰ ਪਾਣੀ ਬਿਲਕੁਲ ਨਹੀਂ ਦੇਣਾ ਹੈਗਾ। ਸੋ ਇਹ ਗੱਲਾਂ ਦਾ ਕਿਸਾਨ ਭਰਾਵੋ ਜ਼ਰੂਰ ਧਿਆਨ ਰੱਖਣਾ ਹੈਗਾ। ਬਾਕੀ ਜਿਉਂ-ਜਿਉਂ ਇਹਦੇ ਤੇ ਕੋਈ ਆਪਾਂ ਨੂੰ ਪਰੇਸ਼ਾਨੀ ਆਊਗੀ ਤਾਂ ਆਪਾਂ ਵੀਡੀਓ ਰਾਹੀਂ ਤੁਹਾਨੂੰ ਸੁਚੇਤ ਕਰਦੇ ਰਹਾਂਗੇ। ਸੋ ਇਹ ਸਨ ਜੀ ਅੱਜ ਲਸਣ ਬਾਰੇ ਜਾਣਕਾਰੀ। ਧੰਨਵਾਦ, ਸਤਿ ਸ੍ਰੀ ਅਕਾਲ।